अमृतसर के आपसी टकरव लेके वापरिया दर्दनाक हादसा परिवार ने तीन जिया गोलियां मार के किया जख्मी एक मौत मौके ते पहुंचे प्रशासन अधिकारी ने एक युवक नु कीता काबू हरपाल सिंह पंगू की विशेष रिपोर्ट हां जी பாਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਸੁਖਨਮ ਸਰ ਪ੍ਰਗਟ ਸਿੰਘ ਕਿਹੜਾ ਪਿੰਡ ਹੈ ਜੀ ਆਪਣਾ ਬੇ ਬਾਸਰ ਕਪਾਣੀ ਜੀ ਕੀ ਮਾਮਲਾ ਕੀ ਹੋਇਆ ਪਾਜੀ ਮਾਮਲਾ ਸਰ ਬੱਚੇ ਬੱਚੇ ਦੋ ਜਣੇ ਲੜਦੇ ਆ ਅੱਛਾ ਤੇ ਅਸੀਂ ਮੜਵਰ ਛਡਾਉਣ ਗਏ ਆ। ਹੂੰ। ਛਡਾਉਣ ਗਏ ਆ ਤੇ ਮੁੜ ਕੇ ਇਹਨਾਂ ਗੋਲੀ ਚਲਾਤੀ ਉਹ ਤੇ ਗੋਲੀ ਕਿਹਨਾਂ ਵੱਲੋਂ ਚਲਾਈ ਗਈ? ਇਹ ਲਖਬੀਰ ਲਖਬੀਰੇ ਦੇ ਮੁੰਡੇ ਨੇ ਚਲਾਈ ਕੋਈ। ਉਹ ਉਹ ਕਿੱਥੇ ਰਹਿੰਦੇ ਨੇ ਜੀ? ਉਹ ਵੀ ਜੀ ਪਿੰਡ 'ਚ ਆ ਉਹ ਦੂਜੀ ਤੀਜੀ ਗਲੀ 'ਚ ਆ। ਅੱਛਾ ਜੀ ਉਸ ਤੋਂ ਬਾਅਦ ਜੀ? ਉਸ ਤੋਂ ਬਾਅਦ ਜੀ ਜਦੋਂ ਉਹਨੇ ਗੋਲੀ ਚਲਾਤੀ ਆ ਫਿਰ ਅਸੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਲਿਆ ਆ। ਅੱਛਾ। ਮਤਲਬ ਗੋਲੀ ਸਾਡੇ ਵੱਜੀ ਨਹੀਂ ਆ। ਅੱਛਾ। ਅਸੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਸੀਂ ਆਪਣੇ ਇੱਥੇ ਘਰ ਲੈ ਆਂਦਾ ਆ। ਅੱਛਾ। ਵੀ ਆ ਤੁਹਾਡਾ ਪਿਸਤੌਲ ਲੈ ਆਂਦਾ ਜੇ ਤੇ ਆਜੋ ਜੇ ਫ ਮੁੰਡੇ ਨਾ 5 7 ਫੇਰ ਪਿਸਤੌਲ ਲਿਆਂਦੇ ਤੇ 10 12 ਮੁੰਡੇ ਮਗਾਏ ਪਤਾ ਨਹੀਂ ਕਿੱਥੋਂ ਮਗਾਏ ਅੱਛਾ ਕੋਈ ਇਹਨਾਂ ਦੇ ਆਪਣੇ ਦੇ ਘਰ ਦੇ ਆ ਜਿਹੜੇ 6 7 ਹੈਗੇ 8 ਮੀਨ ਮੀਨ ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10 12 ਮਗਾਏ ਉਹ ਵੀ ਜਾਨੀ ਕਿ ਆ ਕੇ ਤੇ 12 14 15 ਬੰਦੇ ਹੋ ਗਏ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ ਉਹ ਇੱਥੇ ਸਾਹਮਣੇ ਖੜੋਤੇ ਸੀ ਮੇਰੀ ਪਰਜਾਈ ਸੀ ਇੱਕ ਮੇਰਾ ਭਰਾ ਸੀ ਤੇ ਉਹਨਾਂ ਦੀ ਗੋਲੀਆਂ ਵੱਜ ਗਈਆਂ ਤਕਰੀਬਨ ਕਿੰਨੇ ਕਿੰਨੇ ਜਾਣਿਆਂ ਦੇ ਗੋਲੀ ਵੱਜੀ ਹੈ ਤਿੰਨ ਜਾਣਿਆਂ ਤੇ ਗੋਲੀ ਵੱਜੀ ਇੱਕ ਗੁੱਡੀ ਏਡੀ ਕਿਤੇ ਵੱਜੀ ਹੈ ਅੱਛਾ ਤਿੰਨ ਤਿੰਨ ਜੇ ਇੱਕ ਤੇ ਮਰ ਡੈਥ ਹੋ ਗਈ ਆ ਦੋ ਜ਼ਖਮੀ ਆ ਜੀ ਅੱਛਾ ਤੇ ਜਿਹੜੇ ਹੁਣ ਜ਼ਖਮੀ ਨੇ ਉਹ ਹੁਣ ਕਿਥੇ ਹੈਗੇ ਨੇ ਜੀ ਉਹ ਆਪਣੇ ਇੱਥੇ ਗੁਰਨਾਨਕ ਹਸਤਾ ਵਾਲਿਆ ਸਰ ਤੇ ਪੁਲਿਸ ਆਈ ਜੀ ਮੌਕੇ ਤੇ ਹਾਂਜੀ ਹਾਂਜੀ ਪੁਲਿਸ ਆਈ ਆ ਜੀ ਸ਼ਾਨਬੀਨ ਕਰਦੀ ਪਈ ਹੈ ਹਾਂਜੀ ਪੂਰੀ ਜੀ ਕਰਨ ਰਹੀ ਹੈ ਜੀ ਕੀ ਕੀ ਕਿਹਾ ਗਿਆ ਪੁਲਿਸ ਵਾਲਾ ਤਾਂ ਪੁਲਿਸ ਵਾਲੇ ਅਸੀਂ ਆਖਿਆ ਵੀ ਸਾਨੂੰ ਇਨਸਾਫ ਚਾਹੀਦਾ ਸਰ ਮੰਗ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਮਿਲ ਜੇ ਜਾ ਕੇ ਉਹਨਾਂ ਦੇ ਘਰ ਵੇਖੋ ਸਰ ਚਿੱਟਾ ਵੇਚ ਵੇਚ ਕੇ ਤੇ ਇਹੋ ਇਹੋ ਜੇ ਘਰ ਬਣਾਏ ਆ ਵੀ ਮਤਲਬ ਕੰਪਿਊਟਰਾਂ ਨਾਲ ਚੱਲਣ ਦਾ ਆ ਹੂੰ ਪਰ ਹੁਣ ਕੀ ਮੰਗੇ ਕੀ ਕਰਦੇ ਹੁਣ ਤਾਂ ਇੱਕ ਜੀਵ ਵੀ ਚਲਾ ਗਿਆ ਘਰ ਦੇ ਵਿੱਚੋਂ ਤੇ ਬੇਟੀ ਵੀ ਜਿਹੜੀ ਹੈਗੀ ਉਹ ਵੀ ਹੁਣ ਧੱਕ ਲਿਆ ਹੁਣ ਕੀ ਮੰਗੇ ਕੀ ਕਰਦੇ ਪ੍ਰਸ਼ਾਸਨ ਕੋਲ ਤੋਂ ਪ੍ਰਸ਼ਾਸਨ ਕੋ ਇਹੋ ਸਰ ਮੰਗ ਕਰਦੇ ਆ ਵੀ ਹੰਨ ਇਨਸਾਫ ਚਾਹੀਦਾ ਤਰਕੀ ਨਾਮ ਜੀ ਆਪਣਾ ਮੇਰਾ ਨਾਮ ਆਵੀ ਤੇ ਸਰ ਕੀ ਮਾਮਲਾ ਕੀ ਹੋਇਆ ਜੀ ਜਿਹੜਾ ਇਹ ਮਾਮਲਾ ਇਹ ਦੱਸਣ ਦੇ ਮੈਨੂੰ ਦੱਸਣ ਦੱਬ ਕੇ ਬੱਚਿਆਂ ਦੀ ਲੜਾਈ ਹੋਈ ਕੱਲ ਅੱਛਾ ਤੇ ਬੱਚਿਆਂ ਦੀ ਲੜਾਈ ਹੋਈ ਹੈ ਤੇ ਉਹ ਨਾਨਕੇ ਦਿਨਾਂ ਦੇ ਘਰੇ ਗੋਲੀਆਂ ਚਲਾਤੀਆਂ ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ ਵਿੱਚ ਇੱਕ ਜਣੇ ਇੱਕ ਨੇੜੇ ਦੀ ਡੈਥ ਹੋ ਗਈ ਹੈ ਤੇ ਪੁਲਿਸ ਨਹੀਂ ਪੈਰ ਵੀ ਕਰਨ ਆਪਣੀ ਸਰ ਕੀ ਸਮਝਦੇ ਹੋ ਕਿ ਸ਼ਰੇਆਮ ਇਤਰਾ ਅਲਿਗਲ ਜਿਹੜੇ ਨੋ ਨੋ ਨਾ ਇਹ ਉਹ ਹੀ ਗੱਲ ਹੈ ਸ਼ਰੇਆਮ ਗੁੰਡਾ ਕਰਦੀ ਹੈ ਤੇ ਲੜਾਈਆਂ ਝਗੜੇ ਅੱਗੇ ਵੀ ਹੁੰਦੇ ਰਹੇ ਪਿੰਡ ਜੀ ਚਲੋ ਜਿੱਦਾਂ ਮਰਜੀ ਹੈ ਪਰ ਆ ਆ ਕੰਮ ਤੇ ਪਹਿਲੀ ਵਾਰ ਹੋਇਆ ਹੈ ਸਾਡੇ ਮੇਲੇ ਤੇ ਪੁਲਿਸ ਆਈ ਦੀ ਮੋਕਾ ਹਾਂ ਪੁਲਿਸ ਰਾਤੀ ਆ ਗਈ ਹੋ ਕੇ ਤੇ ਠੀਕ ਹੈ ਤੇ ਕੀ ਕਾਰਵਾਈ ਕੀਤੀ ਗਈ ਤੇ ਪੁਲਿਸ ਨੇ ਰਾਤੀ ਐਫ ਆਈ ਆਰ ਦਰਜ ਕਰਤੀ ਉਹਨਾਂ ਦੇ ਬੰਦਿਆਂ ਦੇ ਸੀਸੀਟੀਵੀ ਵਗੈਰਾ ਖੋਦ ਸੀਸੀਟੀਵੀ ਹੁਣੇ ਵੀ ਫਿਰ ਵੀ ਵੀ ਘਾਲ ਕੇ ਰਾਤੀ ਵੀ ਉਹੀ ਉਹਨਾਂ ਰਾਦਾ ਹੀ ਅਰੈਸਟ ਕਰ ਲਿਆ ਪੁਲਿਸ ਨੇ ਤੇ ਪਤਾ ਲੱਗਾ ਕਿ ਫਿਰ ਕਿੰਨੇ ਰਾਉਂਡ ਜਿਹੜੀ ਫਾਇਰਿੰਗ ਹੋਈ ਨਹੀਂ ਉਹਦੇ ਬਾਰੇ ਮੈਂ ਇੱਥੇ ਮੋਕੇ ਤੇ ਨਹੀਂ ਹੈਗਾ ਕਿ ਅੰਗੀ ਪਰਿਵਾਰਕ ਮੈਂਬਰਾਂ ਨੂੰ ਸਾਰਾ ਪਤਾ ਬਾਰੇ ਚੀਜ਼ ਬਾਰੇ ਵੀ ਕਿਹੜਾ ਆਇਆ ਕੌਣ ਕਿੰਨੇ ਕਿਵਾਰਤ ਕੀਤੀ ਹੈ ਹਾਂਜੀ ਪਾਪਾ ਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਜੇਸਸ ਸਿੰਘ ਜੀ ਤੇ ਕਿੰਨੂ ਗੋਲੀ ਤੁਹਾਡੇ ਘਰ ਚੋ ਵਧੀ ਮੇਰੀ ਪੁੱਤ ਗੋਲੀ ਕਿੰਨੇ ਸਾਲ ਦੀ ਸੀ ਉਹ ਕੋਈ 6 ਸਾਲ ਦੀ ਹੈਗੀ ਆ 8 ਸਾਲ ਆਹ ਅੱਛਾ ਤੇ ਕਿਦਾਂ ਵਜੀ ਗੋਲੀ ਕਿਤਰਾ ਵਜੀ ਵੀ ਉਹ ਇੱਥੇ ਖਲੋਤੀ ਸੀ ਨਾ ਹਾਂ ਤੇ ਸਾਹਮਣੇ ਦੇ ਉਹ ਉਹ ਖਲੋਤੀ ਸੀ ਹਾਂ ਤੇ ਖਲੋਤੀਆਂ ਦੇ ਉਹ ਜਿਹੜੀ ਦੋਈ ਹੁਣ ਕੋ ਸਾਨੂੰ ਵੀ ਪਤਾ ਪਿਸਤੌਲ ਦੀਆਂ ਗੋਲੀਆਂ ਵੀ ਚੱਲ ਹੁੰਦਾ ਪੰਜਾਬੀ ਇਦੋਂ ਬਾਹਰ ਆਉਂਦਾ ਅੱਛਾ ਅੰਜਾ ਘਰ ਮਾਰੀ ਮੋਰ ਦੀ ਕੋ ਗੱਲ ਹੁੰਦੀ ਆ ਠੀਕ ਹੈ ਕਿਸੇ ਗੋਲੀ ਬੱਜੀ ਕਿੱਥੇ ਆ ਇੱਥੇ ਬੱਖੀ ਜੀ ਚ ਤੇ ਗੋਲੀ ਕੱਢਦੇ ਤੇ ਉਹਨਾਂ ਡਾਕਟਰਾਂ ਨੇ ਅੱਛਾ ਹਸਪੀਟਲ ਵਿੱਚ ਦਾਖਲ ਹੈ ਦਾਖਲ ਹੈ ਤੇ ਕੀ ਕੀ ਉਹਦੀ ਤਬੀਅਤ ਕਿਸਾ ਹੋ ਗਈ ਅੱਜ ਮਸ਼ੀਨ ਤੇ ਲਾਈ ਹੈ ਤੇ ਕਿੰਨੀਆਂ ਗੋਲੀਆਂ ਚਲੀਆਂ ਨੇ ਜੀ ਟੋਟਲ ਪਤਾ ਨਹੀਂ ਮੈਂ ਇੱਥੇ ਨਹੀਂ ਹਾਂ ਮੁੰਡੇ ਬੰਦੇ ਅੱਗੇ ਕਰਦਾ ਹੁੰਦਾ ਹੈ ਤੇ ਹੁਣ ਪ੍ਰਸ਼ਾਸਨ ਕੋ ਕੀ ਮੰਗ ਕੀ ਕਰਦੇ ਤੁਸੀਂ ਮੰਗ ਅਸੀਂ ਉਹ ਮੰਗਦਾ ਵੀ ਇਹ ਨਾ ਆ ਆ ਜਿਹੜਾ ਚਾਂਸ ਹੋਇਆ ਉਹ ਕਿਹੇ ਨਾਣਾ ਹੋਵੇ ਇਹ ਤੇ ਬਹੁਤ ਮਾੜੀ ਗੱਲ ਹੋਈ ਆ ਜੀ ਇੰਨਾ ਧੱਕਾ ਪਿੰਡ ਤੇ ਚੱਲ ਰਿਹਾ ਤੇ ਸਾਫ ਮਿਲਣਾ ਚਾਹੀਦਾ ਵਾ ਸਾਹਿਬ ਤੇ ਇਹ ਜਿਹੜਾ ਖੋਲਿਆ ਇਹ ਕਹਦਾ ਜੀ 315 ਦਾ ਜੀ ਇਹ ਜਿਹੜੀ ਰਾਤ ਨੂੰ ਗੋਲੀ ਚਲੀ ਆ ਜੀ ਹਾਂ ਜੀ ਤੁਸੀਂ ਮਤਲਬ ਤੁਸੀਂ ਕੀ ਜੀ ਹਾਂਜੀ ਤੁਸੀਂ ਕੌਣ ਜੀ ਐਕਸਾ ਜੀ ਮੈਂ ਇਹ ਸੰਪਤੀ ਚੇਰੇ ਹਾਂਜੀ ਠੀਕ ਹੈ ਕਿੰਨੇ ਕਿੰਨੇ ਰਾਊਂਡ ਜਿਹੜੀ ਫਾਇਰਿੰਗ ਹੋਈ ਹੈ ਜੀ ਪਤਾ ਨਹੀਂ ਕਿ ਮੈਂ ਤਾਂ ਇੱਥੇ ਨਹੀਂ ਆਹੀਂ ਦੂਰ ਪੈਂਦੇ ਹਾਂ ਜੀ ਠੀਕ ਹੈ ਹਾਂਜੀ ਲੈ ਇਹਨਾਂ ਦੇ ਬੱਚੇ ਛੋਟੇ ਸੀ ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੀ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ ਗੱਲ ਵਧ ਗਈ ਦੋ ਲੱਗ ਲੱਗ ਇਹਨਾਂ ਦੀ ਗਲੀਆਂ ਸੀ ਜਿਹੜੀ ਦੂਜੀ ਧੇਰਿਆ ਸ਼ੇਰੇ ਹੁਣੀ ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲੱਗੇ ਆਣ ਦੀ ਗੋਲੀਆਂ ਚਲਾਈਆਂ ਨੇ ਤੇ ਤਿੰਨ ਜਾਨਾਂ ਦੇ ਗੋਲੀਆਂ ਲੱਗੀਆਂ ਨੇ ਇੱਕ ਕਿਸ ਦੀ ਮੌਤ ਹੋ ਚੁੱਕੀ ਆ ਆਪਾਂ ਮੇਨ ਦੋਸ਼ੀ ਉਹਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਵਾ ਨਾਲ ਇੱਕ ਨਜਾ ਜਿਹੜਾ ਪਿਸਤਲ ਉਹ ਵੀ ਰਿਕਵਰ ਕੀਤਾ ਵਾ ਬਾਕੀਆਂ ਨੂੰ ਫੜਨ ਦੀ ਖਿੱਚ ਆਪਾਂ ਮਾਰੇ ਕੀਤੀ ਜਾ ਰਹੀ ਆ ਸਰ ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ ਤਿੰਨ ਜਾਨੇ ਇੰਜਰਡ ਹੋਏ ਨੇ ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ ਦੋ ਆਊਟਰ ਟੈਂਚਰ ਨੇ ਸਰ ਜਿਹੜੇ ਦੂਸਰੇ ਦੱਸੀ ਜਾਵੇ ਵਾਜੀ ਇਹਨਾਂ ਦੇ ਛੋਟੇ ਬੱਚੇ ਸੀ ਉਹਨਾਂ ਦੀ ਆਪਸ ਹੀ ਕਿਤੇ ਗੱਲ ਨੂੰ ਬਿਆਸ ਫਸਾਈ ਹੋਈ ਉਹਨੂੰ ਲੈ ਕੇ ਫਿਰ ਗੱਲ ਵਧ ਗਈ ਸਰ ਹੁਣ ਅਗਲੇ ਕੀ ਕਾਰਵਾਈ ਕੀਤੀ ਜਾਏ ਜੀ ਜਿਹੜਾ ਮੇਨ ਦੋਸ਼ੀ ਉਹਨੂੰ ਕੋ ਫੜ ਲਿਆ ਵਾ ਆਪਾਂ ਹਨਾ ਬਾਕੀਆਂ ਨੂੰ ਵੀ ਫੜਨ ਵਾਸਤੇ ਛਾਪੇਮਾਰੀ ਕੀਤੀ ਜਾਏ ਹਾਂਜੀ ਸ਼ੇਰਾ ਜਿਹੜਾ ਗ੍ਰਫਤਾਰ ਕੀਤਾ ਗਿਆ ਸ਼ੇਰਾ ਸ਼ੇਰਾ ਤਿਆਰ ਹਥਿਆਰ ਜਿਹੜੇ ਨਹੀਂ ਨਹੀਂ ਜਿਹੜਾ ਰਿਕਵਰ ਜਿਹੜਾ ਆਪਾਂ ਕੀਤਾ ਹਥਿਆਰ ਉਹ ਲਾਇਸੈਂਸੀ ਨਹੀਂ ਨਜਾਇਜ਼ ਸੀ